ਬਈ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਜੁੜੇ ਆ ਤੁਹਾਡੇ ਨਾਲ ਪਿੰਡ ਮਹਿਸਮਪੁਰ ਤੋਂ। ਪਿੰਡ ਰੁੜਕਾ ਕਲਾਂ ਤੋਂ ਆ ਰਹੇ ਸੀਗੇ, ਫਿਲੌਰ ਪਹੁੰਚਣਾ ਸੀਗਾ, ਪਰ ਜਿਹੜਾ ਹਰੀਪੁਰ ਵਾਲਾ ਫਾਟਕ ਖਰਾਬ ਹੋਣ ਦੇ ਕਾਰਨ ਸਾਨੂੰ ਵਾਇਆ ਮਹਿਸਮਪੁਰ ਤੋਂ ਮਠੱਡਿਆਂ ਦੇ ਰੋਡ ਦੇ ਉੱਤੋਂ ਜਾਣਾ ਪੈਣਾ ਫਿਲੌਰ। ਸੋ ਅਸੀਂ ਬਿਲਕੁਲ ਹੁਣ ਉਸੇ ਰਸਤੇ ਦੇ ਮੋਹਰ ਦੀ ਲੰਘਣਾ ਆ, ਉਸੇ ਘਰ ਦੇ ਉਸੇ ਚੁਬਾਰੇ ਦੇ ਮੋਹਰ ਦੀ ਲੰਘਣਾ ਆ ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਆਪਣੀ ਜ਼ਿੰਦਗੀ ਦਾ ਜਿਹੜਾ ਆਖਰੀ ਪੈਂਡਾ ਤੈਅ ਕੀਤਾ ਸੀ। ਸੋ ਮਿੱਤਰੋ, ਆਪਾਂ ਹੁਣ ਆਹ ਮੋੜ ਕੱਟ ਲਿਆ ਪਿੰਡ ਮਹਿਸਮਪੁਰ ਤੋਂ ਜਿਹੜਾ ਮਠੱਡਿਆਂ ਨੂੰ ਰਸਤਾ ਜਾਂਦਾ ਆ। ਇਸੇ ਹੀ ਰਸਤੇ ਦੇ ਉੱਤੇ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਪਣੀ ਜ਼ਿੰਦਗੀ ਦਾ ਆਖਰੀ ਸਫ਼ਰ ਤੈਅ ਕੀਤਾ ਸੀ। ਦੋਸਤੋ, ਤੁਸੀਂ ਜਾਣਦੇ ਆ ਕਿ ਬਹੁਤ ਵਾਰ ਅਸੀਂ ਤੁਹਾਡੇ ਨਾਲ ਸਾਂਝ ਪਾ ਚੁੱਕੇ ਹਾਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਜ਼ਿੰਦਗੀ ਦੇ ਆਖਰੀ ਪੈਂਡੇ ਵਾਲੇ ਉਸ ਸਥਾਨ ਬਾਰੇ। ਉਹ ਚੁਬਾਰਾ, ਉਹ ਘਰ, ਉਹ ਖੇਤ ਖਲਿਆਰ, ਉਹ ਸੱਜਣ ਜਿਨ੍ਹਾਂ ਦੇ ਨਾਲ ਬਾਈ ਚਮਕੀਲਾ ਤੇ ਬੀਬਾ ਅਮਰਜੋਤ ਮਿਲੇ, ਅਸੀਂ ਆਪਣੀਆਂ ਕਈ ਵੀਡੀਓ ਦੇ ਵਿੱਚ ਦਿਖਾ ਚੁੱਕੇ ਹਾਂ। ਪਰ ਹੁਣ ਬਿਲਕੁਲ ਉਸ ਘਰ ਤੇ ਚੁਬਾਰੇ ਦੇ ਬਿਲਕੁਲ ਜਦੋਂ ਅੱਗੇ ਦੀ ਲੰਘਣਾ ਆ ਤੇ ਉਹ ਯਾਦਾਂ ਜ਼ਿਹਨ ਦੇ ਵਿੱਚ ਦੁਬਾਰਾ ਘੁੰਮ ਜਾਣੀਆਂ ਛੱਤੀ ਸਾਲ ਪੁਰਾਣੀਆਂ। ਸੋ ਜ਼ਰੂਰ ਰੁਕਾਂਗੇ ਦੋ ਮਿੰਟ ਦੇ ਲਈ ਉਸ ਘਰ, ਉਸ ਚੁਬਾਰੇ ਦੇ ਅੱਗੇ ਤੇ ਤੁਹਾਡੇ ਨਾਲ ਵੀ ਸਾਂਝ ਪਾਵਾਂਗੇ ਉਹਨਾਂ ਪਲਾਂ ਬਾਰੇ ਤੇ ਚੱਲਾਂਗੇ ਛੱਤੀ ਸਾਲ ਪਹਿਲਾਂ ਉਹਨਾਂ ਪਲਾਂ ਦੇ ਅੰਦਰ ਕਿਵੇਂ ਦੇ ਉਹ ਮਾਹੌਲ ਸੀ ਤੇ ਕਿਵੇਂ ਦੀਆਂ ਉਹ ਯਾਦਾਂ ਸੀ ਜਿਹੜੀਆਂ ਉਹਨਾਂ ਘਰਾਂ ਦੇ ਨਾਲ, ਉਹਨਾਂ ਖੇਤਾਂ ਦੇ ਨਾਲ ਜਾਂ ਉਹਨਾਂ ਚੁਬਾਰਿਆਂ ਦੇ ਨਾਲ ਬਾਈ ਅਮਰ ਸਿੰਘ ਚਮਕੀਲੇ ਦੀਆਂ ਜੁੜੀਆਂ ਆ। ਸਾਹਮਣੇ ਤੁਹਾਨੂੰ ਦਿਖਾਉਂਦੇ ਆ ਕਿ ਦੇਖੋ ਕਿੰਨਾ ਸੁੰਨਸਾਨ ਰਸਤਾ ਆ ਛੱਤੀ ਸਾਲ ਬਾਅਦ ਵੀ। ਆ ਦੇਖੋ, ਇਹ ਰਸਤਾ ਜਿਹੜਾ ਆ ਪਿੰਡ ਮਹਿਸਮਪੁਰ ਤੋਂ ਫਿਲੌਰ ਨੂੰ ਜਾਣ ਵਾਲਾ ਰਸਤਾ ਹੈ, ਵਾਇਆ ਮਠੱਡਿਆਂ ਨੂੰ ਹੋ ਕੇ। ਛੱਤੀ ਸਾਲ ਪਹਿਲਾਂ ਇਹ ਰਾਸਤੇ ਕੱਚੇ ਸੀਗੇ, ਬਿਲਕੁਲ ਸਨਾਟਾ ਸੀ ਸਾਰੇ ਪਾਸੇ। ਹੁਣ ਵੀ ਬਹੁਤ ਟਾਵੀਆਂ ਟਾਵੀਆਂ ਗੱਡੀਆਂ ਜਾਂ ਸਕੂਟਰ ਮੋਟਰਸਾਈਕਲ ਇਸ ਰਾਸਤੇ ਤੋਂ ਲੰਘਦੇ ਆ। ਪਿੰਡ ਨੂੰ ਆਉਣ ਜਾਣ ਵਾਲੇ ਲੋਕ ਜਿਹੜੇ ਆ ਉਹ ਅਲੱਗ-ਅਲੱਗ ਰਾਸਤਿਆਂ ਦਾ ਇਸਤੇਮਾਲ ਕਰਦੇ ਆ, ਕਈ ਰੋਡ ਲੱਗਦੇ ਆ ਇਸ ਪਿੰਡ ਨੂੰ। ਸੋ ਇਹ ਰਾਸਤਾ ਹੁਣ ਵੀ ਤੁਸੀਂ ਦੇਖ ਰਹੇ ਆ ਕਿ ਬਿਲਕੁਲ ਖਾਲੀ ਪਿਆ ਆ ਰੋਡ, ਦੂਰ ਦੂਰ ਤੱਕ ਤੁਹਾਨੂੰ ਕੋਈ ਦਿਖਾਈ ਨਹੀਂ ਦਿੰਦਾ। ਸੋ ਛੱਤੀ ਸਾਲ ਪਹਿਲਾਂ ਜਦੋਂ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਇਹਨਾਂ ਰਾਸਤਿਆਂ ਤੇ ਆਏ ਸੀ, ਉਦੋਂ ਦਾ ਮਾਹੌਲ ਕੀ ਸੀਗਾ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਆ। ਬਿਲਕੁਲ ਸਾਹਮਣੇ ਉਹ ਜਿਹੜਾ ਪੀਲੇ ਰੰਗ ਦਾ ਘਰ ਤੁਸੀਂ ਦੇਖ ਰਹੇ ਆ, ਇਹ ਪੀਲੇ ਰੰਗ ਦਾ ਖੂਹ ਆ। ਆ ਦੇਖੋ ਖੇਤਾਂ ਦੇ ਵਿੱਚ ਦੇਖ ਰਹੇ ਆ, ਇਹ ਜਿਹੜਾ ਪੀਲੇ ਰੰਗ ਦਾ ਖੂਹ ਤੁਸੀਂ ਦੇਖ ਰਹੇ ਆ, ਇਸੇ ਘਰ ਦੇ ਵਿੱਚ ਜਿਹੜਾ ਅਖਾੜਾ ਲਾਉਣ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਆਏ ਸੀਗੇ।
ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਇਸੇ ਹੀ ਘਰ ਦੇ ਅੱਗੇ ਸਟੇਜ ਲੱਗੀ ਸੀਗੀ ਜਿੱਥੇ ਉਹਨਾਂ ਨੇ ਆਪਣਾ ਪ੍ਰੋਗਰਾਮ ਪੇਸ਼ ਕਰਨਾ ਸੀ। ਜਿਹੜੀ ਇਮਤਿਆਜ਼ ਅਲੀ ਵੱਲੋਂ ਫਿਲਮ ਬਣਾਈ ਗਈ ਆ ਚਮਕੀਲਾ, ਦਲਜੀਤ ਦੋਸਾਂਝ ਤੇ ਪ੍ਰਨੀਤੀ ਚੋਪੜਾ ਉਹਦੇ ਵਿੱਚ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਭੂਮਿਕਾ ਦੇ ਵਿੱਚ ਆ। ਉਹਦੀ ਸਾਰੀ ਸ਼ੂਟਿੰਗ ਜਿਹੜੀ ਆ, ਲਾਸਟ ਸੀਨ ਜਿਹੜੇ ਆ, ਉਹ ਇਸੇ ਜਗ੍ਹਾ ਤੇ ਫਿਲਮਾਏ ਗਏ ਆ। ਇੱਥੇ ਸਟੇਜ ਲੱਗੀ ਸੀ ਸਾਰੀ। ਸੋ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਇਸੇ ਹੀ ਧਰਤੀ ਦੇ ਉੱਤੇ, ਇਸੇ ਹੀ ਪਿੰਡ ਦੇ ਵਿੱਚ ਜਿਹੜੇ ਆਪਣੇ ਆਖਰੀ ਸਾਹ ਲਏ। ਜਿੱਥੇ ਸਾਡੀ ਗੱਡੀ ਰੁਕ ਗਈ ਆ, ਬਿਲਕੁਲ ਇਸੇ ਜਗ੍ਹਾ ਤੇ ਗੱਡੀ ਰੁਕੀ ਸੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜੀ ਦੀ। ਹੁਣ ਆਪਾਂ ਗੱਡੀ ਚੋਂ ਉੱਤਰ ਕੇ ਥੋੜੀ ਜਿਹੀ ਸਾਂਝ ਪਾਉਂਦੇ ਆ ਤੁਹਾਡੇ ਨਾਲ, ਫਿਰ ਅੱਗੇ ਵੱਧ ਜਾਵਾਂਗੇ, ਕਿਉਂਕਿ ਪਹਿਲਾਂ ਵੀ ਅਸੀਂ ਐਕਸਪਲੇਨ ਕਰ ਚੁੱਕੇ ਆ ਸਾਰਾ। ਪਰ ਹੁਣ ਇਸ ਰਾਸਤੇ ਦੇ ਅੱਗੇ ਦੀ ਲੰਘਦੇ ਹੋਏ ਸੋਚਿਆ ਕਿ ਰੁਕ ਕੇ ਤੁਹਾਡੇ ਨਾਲ ਸਾਂਝ ਜ਼ਰੂਰ ਪਾਈ ਜਾਵੇ। ਸੋ ਉਤਰਦੇ ਆ ਗੱਡੀ ਚੋਂ ਤੇ ਸਾਂਝ ਪਾਉਂਦੇ ਆ ਤੁਹਾਡੇ ਨਾਲ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀਆਂ ਯਾਦਾਂ ਨੂੰ ਲੈ ਕੇ। ਲੋ ਵੀ ਦੋਸਤੋ, ਪਹੁੰਚ ਗਏ ਆ ਮੈਸਮਪੁਰ। ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਆ। ਆ ਮੇਰੇ ਮਗਰ ਆ ਦੇਖ ਰਹੇ ਹੋ ਤੁਸੀਂ ਆ ਪੁਲੀ ਜਿਹੜੀ ਪਾਣੀ ਵਾਲੀ ਪੁਲੀ ਆ ਇਹ। ਇਸ ਜਗ੍ਹਾ ਦੇ ਉੱਤੇ ਦਲਜੀਤ ਦੋਸਾਂਝ ਤੇ ਪ੍ਰਨੀਤੀ ਚੋਪੜਾ ਬੈਠੇ ਸੀਗੇ ਜਦੋਂ ਫਿਲਮ ਦੀ ਸ਼ੂਟਿੰਗ ਚੱਲਦੀ ਸੀਗੀ, ਕਿਉਂਕਿ ਜਿਹੜੇ ਲਾਸਟ ਸੀਨ ਆ ਫਿਲਮ ਦੇ ਉਹ ਇਸੇ ਜਗ੍ਹਾ ਤੇ ਫਿਲਮਾਏ ਗਏ ਆ। ਆ ਤੁਹਾਨੂੰ ਹੁਣ ਦਿਖਾਵਾਂਗੇ। ਆ ਮੇਰੇ ਮਗਰ ਤੁਸੀਂ ਦੇਖ ਸਕਦੇ ਆ, ਬਿਲਕੁਲ ਮੇਰੇ ਮਗਰ ਜਿਹੜਾ ਇਹ ਘਰ ਆ, ਜਿੰਦੇ ਲੱਗੇ ਆ। ਇਸੇ ਘਰ ਦੇ ਵਿੱਚ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਆਪਣੀ ਜ਼ਿੰਦਗੀ ਦਾ ਆਖਰੀ ਪ੍ਰੋਗਰਾਮ ਪੇਸ਼ ਕਰਨ ਦੇ ਲਈ ਆਏ ਸੀ। ਘਰ ਦੇ ਬਾਹਰ ਪੂਰੀਆਂ ਰੌਣਕਾਂ ਲੱਗੀਆਂ ਸੀ। ਤੁਹਾਨੂੰ ਉਹ ਚੁਬਾਰਾ ਵੀ ਦਿਖਾਵਾਂਗੇ ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਬੈਠ ਕੇ ਆਖਰੀ ਵਾਰੀ ਪ੍ਰਸ਼ਾਦਾ ਛਕਿਆ ਸੀ। ਉਸ ਜਗ੍ਹਾ ਤੇ ਨਹੀਂ ਜਾਵਾਂਗੇ, ਦੂਰੋਂ ਹੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਪਹਿਲਾਂ ਬਹੁਤ ਸਾਰੀਆਂ ਵੀਡੀਓ 'ਚ ਅਸੀਂ ਸਾਰਾ ਐਕਸਪਲੇਨ ਕਰ ਚੁੱਕੇ ਹਾਂ, ਸਾਰਾ ਕੁਝ ਦਿਖਾ ਚੁੱਕੇ ਹਾਂ। ਹੁਣ ਮੇਰੇ ਮਗਰ ਜਿਹੜਾ ਤੁਸੀਂ ਇਹ ਘਰ ਦੇਖ ਰਹੇ ਆ, ਜਿੰਦੇ ਲੱਗੇ ਆ, ਇਸੇ ਘਰ ਦੇ ਵਿੱਚ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜਿਹੜੇ ਆ ਉਹ ਆਪਣੀ ਜ਼ਿੰਦਗੀ ਦਾ ਆਖਰੀ ਸਫ਼ਰ ਤੈਅ ਕਰਦੇ ਹੋਏ ਅਖਾੜਾ ਲਾਉਣ ਆਏ ਸੀ। ਦੂਰ ਟਰੈਕਟਰ ਤੇ ਗੀਤ ਵੱਜ ਰਹੇ ਆ ਬਾਈ ਚਮਕੀਲੇ ਦੇ। ਆ ਦੇਖੋ ਵੀ ਦੋਸਤੋ, ਇਹੀ ਉਹ ਘਰ ਆ, ਜਿੰਦੇ ਲੱਗੇ ਆ। ਤੁਹਾਨੂੰ ਕੈਮਰਾ ਉੱਪਰ ਕਰਕੇ ਅੰਦਰ ਦਾ ਸਾਰਾ ਵਿਊ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇਸ ਜਗ੍ਹਾ ਦੇ ਉੱਤੇ ਸਟੇਜ ਲੱਗੀ ਸੀ। ਸੋ ਦੋਸਤੋ, ਤੁਹਾਨੂੰ ਆਹ ਘਰ ਦਿਖਾਇਆ ਆਪਾਂ, ਪਹਿਲਾਂ ਵੀ ਸਾਰੀ ਸਾਂਝ ਪਾਈ ਚੁੱਕੇ ਆ ਤੁਹਾਡੇ ਨਾਲ, ਪਰ ਲੰਘਦੇ ਲੰਘਦੇ ਬ੍ਰੇਕਾਂ ਆਪਣੇ ਆਪ ਲੱਗ ਗਈਆਂ, ਕਿਉਂਕਿ ਉਹ ਯਾਦਾਂ ਜ਼ਿਹਨ ਦੇ ਵਿੱਚ ਤਾਜ਼ੀਆਂ ਹੋ ਗਈਆਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜੀ। ਸੋ ਮਿੱਤਰੋ, ਆਹ ਸਾਹਮਣੇ ਜਿਹੜਾ ਤੁਸੀਂ ਚੁਬਾਰਾ ਦੇਖ ਰਹੇ ਆ, ਇਸ ਚੁਬਾਰੇ ਦੇ ਵਿੱਚ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਖਰੀ ਵਾਰੀ ਪ੍ਰਸ਼ਾਦਾ ਛਕਿਆ ਸੀਗਾ। ਇੱਥੋਂ ਪ੍ਰਸ਼ਾਦਾ ਛਕ ਕੇ ਫਿਰ ਉਹਨਾਂ ਦੀ ਗੱਡੀ ਜਿਹੜੀ ਆ ਬਿਲਕੁਲ ਇਸੇ ਰਾਸਤੇ ਤੋਂ ਹੁੰਦੀ ਹੋਈ ਇਸੇ ਰਾਸਤੇ ਤੋਂ ਹੁੰਦੀ ਹੋਈ ਇਸ ਘਰ ਦੇ ਬਾਹਰ ਆ ਕੇ ਰੁਕੀ ਸੀ।
ਜਿੱਥੇ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਬਾਈ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਤੇ ਉਹਨਾਂ ਦੇ ਸਾਥੀਆਂ ਨੂੰ ਗੋਲੀਆਂ ਮਾਰ ਕੇ ਸਦਾ ਦੇ ਲਈ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਬਿਲਕੁਲ ਇਸੇ ਜਗ੍ਹਾ ਤੇ ਜਿੱਥੇ ਸਾਡੀ ਗੱਡੀ ਖੜੀ ਹੈ, ਇੱਥੇ ਹੀ ਗੱਡੀ ਖੜੀ ਸੀ। ਇਸ ਖਾਲ ਦੇ ਵਿੱਚ ਲੋਕ ਜਦੋਂ ਭੱਜਦੇ ਸੀ ਆਪਣੀਆਂ ਜਾਨਾਂ ਬਚਾਉਣ ਦੇ ਲਈ, ਜਿਹੜੇ ਉਹਨਾਂ ਦੇ ਸਾਜੀ ਸੀ, ਇੱਕ ਸਾਜੀ ਇਸ ਖਾਲ ਦੇ ਵਿੱਚ ਡਿੱਗ ਜਾਂਦਾ। ਦੂਰ ਦੂਰ ਤੱਕ ਲੋਕ ਭੱਜਦੇ ਆ ਇਹਨਾਂ ਖੇਤਾਂ ਦੇ ਵਿੱਚ ਆਪਣੀ ਜਾਨ ਬਚਾਉਣ ਦੇ ਲਈ। ਅੱਠ ਮਾਰਚ ਉੱਨੀ ਸੌ ਅਠਾਸੀ ਦੇ ਉਹ ਸੀਨ ਸੀਗੇ ਜਿਹੜੇ ਇਸ ਜਗ੍ਹਾ ਤੇ ਵਾਪਰੇ, ਜਦੋਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਅਖਾੜਾ ਲਾਉਣ ਦੇ ਲਈ ਇਸ ਪਿੰਡ ਦੇ ਵਿੱਚ ਆਏ ਸੀ। ਅੱਠ ਮਾਰਚ ਉੱਨੀ ਸੌ ਅਠਾਸੀ ਦਾ ਸਮਾਂ ਸੀ, ਉਦੋਂ ਕਣਕਾਂ ਬੀਜੀਆਂ ਸੀਗੀਆਂ। ਬਾਈ ਚਮਕੀਲੇ ਦੇ ਅਖਾੜੇ ਦੇ ਲਈ ਜਿਹੜਾ ਖੇਤ ਪੱਧਰੇ ਕੀਤੇ ਗਏ ਸੀਗੇ, ਕਿਉਂਕਿ ਦੂਰ ਦੂਰ ਤੋਂ ਲੋਕਾਂ ਨੇ ਬਾਈ ਚਮਕੀਲੇ ਨੂੰ ਦੇਖਣ ਆਉਣਾ ਸੀ। ਇਸ ਘਰ ਦੇ ਬਾਹਰ ਪ੍ਰੋਗਰਾਮ ਸੀ, ਇਸ ਲਈ ਜਿਹੜੇ ਮਾਲਕ ਸੀ ਇਸ ਘਰ ਦੇ, ਕੈਨੇਡਾ ਰਹਿੰਦੇ ਸੀਗੇ, ਉਹਨਾਂ ਨੇ ਖੇਤਾਂ ਨੂੰ ਆਲੇ ਦੁਆਲੇੋਂ ਪੱਧਰਾ ਕੀਤਾ ਸੀ, ਜਿਹੜਾ ਅਖਾੜਾ ਲੱਗ ਸਕੇ ਤੇ ਲੋਕ ਜਿਹੜੇ ਆ ਬੜੇ ਆਨੰਦ ਦੇ ਨਾਲ ਬਾਈ ਚਮਕੀਲੇ ਨੂੰ ਸੁਣ ਸਕਣ। ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਕਿਉਂਕਿ ਜਿਹੜਾ ਅੱਠ ਮਾਰਚ ਉੱਨੀ ਸੌ ਅਠਾਸੀ ਦਾ ਦਿਨ ਸੀ, ਉਹ ਬਾਈ ਚਮਕੀਲਾ ਤੇ ਬੀਬਾ ਅਮਰਜੋਤ ਦੀ ਜ਼ਿੰਦਗੀ ਦਾ ਆਖਰੀ ਦਿਨ ਸਾਬਤ ਹੋਇਆ। ਸੋ ਆ ਸਾਰਾ ਤੁਹਾਨੂੰ ਜਿਹੜੇ ਖੇਤ ਦਿਖਾ ਰਹੇ ਆ, ਜਿਹੜਾ ਏਰੀਆ ਦਿਖਾ ਰਹੇ ਆ ਮਹਿਸਮਪੁਰ ਦਾ, ਬਿਲਕੁਲ ਇਹ ਉਹ ਪੁਆਇੰਟ ਆ ਜਿੱਥੇ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਸਾਰੀ ਘਟਨਾ ਵਾਪਰੀ ਸੀਗੀ। ਲਓ ਵੀ ਦੋਸਤੋ, ਹੁਣ ਤੁਹਾਨੂੰ ਆਪਾਂ ਉਹ ਘਰ ਤੇ ਉਹ ਚੁਬਾਰਾ ਦਿਖਾਇਆ ਜਿੱਥੇ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਬਾਈ ਚਮਕੀਲਾ, ਬੀਬਾ ਅਮਰਜੋਤ ਤੇ ਉਹਨਾਂ ਦੇ ਸਾਥੀ ਜ਼ਿੰਦਗੀ ਦਾ ਆਖਰੀ ਪ੍ਰੋਗਰਾਮ ਪੇਸ਼ ਕਰਨ ਲਈ ਆ ਰਹੇ ਸੀ। ਬਹੁਤ ਸਾਰੀਆਂ ਵੀਡੀਓ ਦੇ ਵਿੱਚ ਪਹਿਲਾਂ ਵੀ ਦਿਖਾ ਚੁੱਕੇ ਹਾਂ ਸਾਰਾ ਕੁਝ ਅਸੀਂ, ਪਰ ਅੱਜ ਪਿੰਡ ਮਹਿਸਮਪੁਰ ਦੇ ਵਿੱਚ ਦੀ ਜਦੋਂ ਲੰਘ ਰਹੇ ਸੀ, ਜਦੋਂ ਉਸ ਘਰ ਤੇ ਚੁਬਾਰੇ ਦੇ ਅੱਗੇ ਦੀ ਲੰਘ ਰਹੇ ਸੀ, ਤਾਂ ਗੱਡੀ ਦੀਆਂ ਬ੍ਰੇਕਾਂ ਆਪਣੇ ਆਪ ਲੱਗ ਗਈਆਂ। ਸੋਚਿਆ ਕਿ ਉਹ ਜਿਹੜੇ ਦ੍ਰਿਸ਼ ਹੈ ਇੱਕ ਵਾਰੀ ਫਿਰ ਕੈਮਰੇ 'ਚ ਕੈਦ ਕਰੀਏ ਤੇ ਤੁਹਾਡੇ ਨਾਲ ਵੀ ਸਾਂਝ ਪਾਈਏ ਬਾਈ ਚਮਕੀਲੇ ਦੇ ਆਖਰੀ ਪਲਾਂ ਨੂੰ ਲੈ ਕੇ। ਸੋ ਬਹੁਤ ਧੰਨਵਾਦ ਹੈ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।